ਅੱਜ ਗੁਰਪ੍ਰਤਾਪ ਸਿੰਘ ਪਡਿਆਲਾ ਪਹੁੰਚਿਆ ਜੀ ਸਿੰਘਪੁਰਾ ਰੋਡ ਕੁਰਾਲੀ ਵਿੱਚ ਖੇਡ ਸਟੇਡੀਅਮ ਦੇ ਵਿੱਚ, ਜਿੱਥੇ ਕਿ ਫੌਜੀ ਵੀਰ ਅਤੇ ਕੁਰਾਲੀ ਦੀ ਟੀਮ ਵਿੱਚ ਇੱਕ ਫਰੈਂਡਲੀ ਮੈਚ ਖੇਲਿਆ ਗਿਆ ਹੈ। ਇਸ ਮੌਕੇ ਤੇ ਗੁਰਪ੍ਰਤਾਪ ਸਿੰਘ ਪਡਿਆਲਾ ਫੌਜੀ ਵੀਰਾਂ ਨਾਲ ਜਾਣ ਪਛਾਣ ਕਰਦੇ ਹੋਏ ਤੇ ਗੁਰਪ੍ਰਤਾਪ ਸਿੰਘ ਪਡਿਆਲਾ ਵੱਲੋਂ ਇਸ ਕਲੱਬ ਨੂੰ ਹਰ ਮਹੀਨੇ ਗਿਆਰਾਂ ਹਜ਼ਾਰ ਦੀ ਮਦਦ ਵੀ ਦਿੱਤੀ ਜਾਂਦੀ ਹੈ। ਸੋ ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ SANDEEP SHORT NEWS Kurali ਤੇ।
ਪਹਿਲਾਂ ਵੀ ਸਰ ਪਹੁੰਚੇ ਸੀ ਗੁਰਪ੍ਰਤਾਪ ਸਿੰਘ ਜੀ ਪਡਿਆਲਾ, ਜਿਨ੍ਹਾਂ ਨੇ ਸਾਡੇ ਨਾਲ ਇੱਕ ਕਮਿਟਮੈਂਟ ਕੀਤੀ ਸੀਗੀ ਵੀ ਹਰੇਕ ਮਹੀਨੇ ਸਾਡੇ ਕਲੱਬ ਨੂੰ ਜਿਹੜਾ ਦਸ ਹਜ਼ਾਰ ਦੀ ਮਾਲੀ ਮਦਦ ਦਿਆ ਕਰਿਆ ਕਰਨਗੇ। ਸੋ ਅੱਜ ਸਰ ਪਹੁੰਚੇ ਨੇ, ਸਰ ਨੇ ਫੇਰ ਸਾਡੀ ਜਿਹੜੀ ਮਾਲੀ ਮਦਦ ਕੀਤੀ ਹੈ। ਸੋ ਸਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਦੇ ਉੱਤੇ ਵੀ ਤੇ ਸਾਡੇ ਕਲੱਬ ਦਾ ਜਿਹੜਾ ਇਹਨਾਂ ਨੇ ਐਡਾ ਵੱਡਾ ਸਾਥ ਦੇ ਰਹੇ ਉਹਦੇ ਲਈ ਵੀ, ਕਿਉਂਕਿ ਇਹ ਸਪੋਰਟਸ ਅਸੀਂ ਕਰਵਾ ਸਕਦੇ ਹਾਂ, ਜਦੋਂ ਤੱਕ ਸਾਡੇ ਕੋਲ ਪੈਸੇ ਨੇ ਅਸੀਂ ਕੁਝ ਨਹੀਂ ਕਰ ਸਕਦੇ, ਕਿਉਂਕਿ ਪੈਸੇ ਨਾਲੇ ਸਾਰਾ ਕੁਝ ਆਉਣਾ, ਬਾਲਾਂ ਆਉਣੀਆਂ, ਕਿਟਸ ਆਉਣੀਆਂ ਜਾਂ ਨੈੱਟ ਪੋਲ ਵਗੈਰਾ। ਸੋ ਅਸੀਂ ਸਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਇੱਥੇ ਪਹੁੰਚੇ ਨੇ। So sir, thank you so much. ਤੇ ਅੱਜ ਬਹੁਤ ਹੀ ਵਧੀਆ ਇੱਕ ਮੈਚ ਸਾਡੇ ਜਿਹੜਾ ਕਲੱਬ ਦਾ ਤੇ ਆਰਮੀ ਟੀਮ ਦਾ ਹੋਇਆ, ਤੁਸੀਂ ਵੀ ਦੇਖਿਆ। ਇਹ ਮੈਚ ਇਸ ਕਰਕੇ ਕਰਵਾਇਆ ਗਿਆ ਕਿ ਤੁਹਾਨੂੰ ਵੀ ਅੱਗੇ ਜਿਹੜਾ ਫਿਊਚਰ ਦੇ ਵਿੱਚ ਪਤਾ ਲੱਗਿਆ ਆਪਾਂ ਖੇਡਣਾ ਕਿੱਦਾਂ ਹੈ। ਆਪਾਂ ਇੱਥੇ ਹੀ ਖੇਡੀ ਜਾਂਦੇ ਨੇ, ਜਿਵੇਂ ਕਹਿੰਦੇ ਖੂਹ ਦੇ ਡੱਡੂ ਵਾਲਾ ਕੰਮ ਹੁੰਦਾ ਵੀ ਸਾਨੂੰ ਲੱਗਦਾ ਸੀ ਬੈਸਟ ਹੈ।
ਵੀਰ ਜੀ, ਅੱਜ ਤੁਸੀਂ ਗਰਾਊਂਡ 'ਚ ਪਹੁੰਚੇ, ਅੱਜ ਬੱਚਿਆਂ ਦੇ ਹੌਸਲਾ ਅਫਜ਼ਾਈ ਕਰਦੇ ਆ, ਹਰ ਮਹੀਨੇ ਤੁਸੀਂ ਆਉਂਦੇ ਆ ਬੱਚੇ ਅੱਗੇ, ਕੀ ਕਹਿਣਾ ਚਾਹੁੰਦੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਇੱਥੇ ਦੇ ਪ੍ਰਬੰਧਕ ਕੋਚਿਸ ਨੇ, ਹਰਵਿੰਦਰ ਰਾਣਾ ਜੀ ਤੇ ਉਹਨਾਂ ਦੇ ਸਾਰੇ ਸਾਥੀ, ਸਾਰਿਆਂ ਦਾ ਧੰਨਵਾਦ ਕਰਦਾ। ਪਿਛਲੇ ਮਹੀਨੇ ਵੀ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਅੱਜ ਜੋ ਸ਼ੋਅ ਮੈਚ ਇਹਨਾਂ ਨੇ ਆਰਗੇਨਾਈਜ਼ ਕਰਾਇਆ, ਵੰਡਰਫੁਲ ਮੈਚ ਸੀਗਾ ਜੀ, ਬਹੁਤ ਫਸਵਾਂ ਮੈਚ ਸੀ ਔਰ ਦੇਖ ਕੇ ਬੜੀ ਖੁਸ਼ੀ ਹੋਈ ਵੀ ਆਰਮੀ ਵਰਗੀ ਤਕੜੀ ਪ੍ਰੋਫੈਸ਼ਨਲ ਟੀਮ ਦੇ ਨਾਲ ਵੀ ਸਾਡੇ ਜਿਹੜੇ ਪਲੇਅਰ ਨੇ ਉਹਨਾਂ ਨਾਲੋਂ ਘੱਟ ਨਹੀਂ ਹੈਗੇ ਕਿਸੇ ਪਾਸੇ ਨੂੰ। ਬਹੁਤ ਹੀ ਮਨ ਨੂੰ ਵਧੀਆ ਮੈਚ ਦੇਖਣ ਨੂੰ ਮਿਲਿਆ। ਬੱਚਿਆਂ ਲਈ ਬਹੁਤ ਵਧੀਆ ਮੋਟੀਵੇਸ਼ਨਲ ਇੱਕ ਮੈਚ ਸੈਟਅਪ ਹੋਇਆ। ਬੱਚਿਆਂ ਨੂੰ ਟੈਕਟਿਕਸ, ਕਿੱਦਾਂ ਅਟੈਕ ਕਰਨਾ, ਕਿੱਦਾਂ ਸਕੋਰ ਕਰਨਾ, ਬੱਚਿਆਂ ਨੂੰ ਦੇਖ ਕੇ ਵੀ ਸਿੱਖਣ ਨੂੰ ਮਿਲਦਾ। ਤੇ ਜਿੱਦਾਂ ਮੈਂ ਕਮਿਟਮੈਂਟ ਕੀਤੀ ਸੀ ਵੀ ਹਰੇਕ ਮਹੀਨੇ ਇਸ ਕਲੱਬ ਨੂੰ, ਇਹਨਾਂ ਨੂੰ, ਕੋਚ ਸਾਹਿਬ ਨੂੰ ਦਸ ਹਜ਼ਾਰ ਰੁਪਏ ਦੀ ਮਾਲੀ ਮਦਦ ਮੈਂ ਕਰੂੰਗਾ, ਉਹੀ ਆਪਦੇ ਬੋਲੇ ਹੋਏ ਬੋਲਾਂ ਨੂੰ ਪੂਰੇ ਕਰਨ ਦੇ ਲਈ ਮੈਂ ਅੱਜ ਇੱਥੇ ਪਹੁੰਚਿਆ ਤੇ ਅੱਗੇ ਤੋਂ ਵੀ ਹਰੇਕ ਮਹੀਨੇ ਇਹਨਾਂ ਦਾ ਅਸੀਂ ਸਹਿਯੋਗ ਕਰਨ ਹਰੇਕ ਮਹੀਨੇ ਆਉਂਦੇ ਰਹਾਂਗੇ।
ਜਿਹੜੇ ਬੱਚੇ ਗਰਾਊਂਡ ਗਏ ਨਹੀਂ ਆਉਂਦੇ ਗਰਾਊਂਡ, ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਬੱਚਿਆਂ ਨੂੰ, ਬੱਚਿਆਂ ਤੋਂ ਵੱਧ ਮੈਂ ਮਾਂ-ਬਾਪ ਨੂੰ ਅਪੀਲ ਕਰਦਾ ਵੀ ਤੁਸੀਂ ਆਪਦੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜੋ। ਇਹਦੇ ਨਾਲ ਉਹਨਾਂ ਦੀ ਇਕੱਲੀ ਖੇਡ ਹੀ ਨਹੀਂ ਬਲਕਿ ਹੈਲਥ ਤੋਂ ਲੈ ਕੇ ਸਾਰਾ ਮੈਂਟਲ ਸਿਸਟਮ ਹੈ ਜਿਹੜਾ ਉਹ ਬਹੁਤ ਵਧੀਆ ਡਿਵੈਲਪ ਹੁੰਦਾ। ਤੇ ਸਾਡੇ ਬੱਚਿਆਂ ਨੂੰ ਅੱਜ ਜਿਹੜਾ ਨ- ਪੰਜਾਬ ਦੇ ਵਿੱਚ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਗ ਰਿਹਾ, ਉਹ ਤੋਂ ਬਚਾਉਣ ਲਈ ਜ਼ਰੂਰੀ ਹੈ ਵੀ ਐਨਰ ਬੱਚੇ ਐਨਰਜੈਟਿਕ ਬਹੁਤ ਹੁੰਦੇ ਨੇ ਤੇ ਉਹ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜ ਕੇ ਰੱਖਿਆ ਜਾਵੇ।
ਸੋ ਪਡਿਆਲਾ ਸਾਹਿਬ, ਜਿੱਦਾਂ ਕਿ ਅੱਜ ਆਰਮੀ ਨਾਲ ਸਾਡੇ ਜੋ ਫਰੈਂਡਲੀ ਮੈਚ ਕਰਵਾਇਆ ਗਿਆ, ਉਸ ਵਿੱਚ ਸਾਡੇ ਕੋਚ ਸਾਹਿਬ ਵੀ ਖੁਦ ਨਾਲ ਖੇਲਿਆ।
ਬਿਲਕੁਲ।
ਸੋ ਕਿੱਦਾਂ ਲੱਗਦਾ ਬੱਚਿਆਂ ਨੂੰ ਇਸ ਦਾ ਮੋਟੀਵੇਟ ਬਹੁਤ ਵਧੀਆ ਢੰਗ ਨਾਲ ਕੀਤਾ ਜਾਂਦਾ?
ਲਖਵੀਰ ਜੀ, ਮੈਂ ਪਹਿਲਾਂ ਹੀ ਦੱਸਿਆ ਵੀ ਮੈਨੂੰ ਦੇਖ ਕੇ ਬਹੁਤ ਸੰਤੁਸ਼ਟੀ ਹੋਈ। ਮੈਂ ਇਹਨਾਂ ਨਾਲ ਇੱਕ ਕਿੱਸਾ ਸਾਂਝਾ ਕਰ ਰਿਹਾ ਸੀ ਜਦੋਂ ਮੈਂ ਪਾਈਨ ਗਰੋਵ ਕਸੌਲੀ ਪੜ੍ਹਦਾ ਸੀ ਤਾਂ ਸਾਡੀ ਫੁੱਟਬਾਲ ਦੀ ਟੀਮ ਸੀ, ਤਾਂ ਸਾਡੀ ਸਬਾਤੂ ਇੱਕ ਉੱਥੇ ਆਰਮੀ ਦੀ ਗੋਰਖਾ ਰੈਜੀਮੈਂਟ ਸੀ, ਉਹਨਾਂ ਨਾਲ ਸਾਡਾ ਮੈਚ ਹੋਇਆ। ਤੇ ਇਹ ਤਾਂ ਮਤਲਬ ਇਹਨਾਂ ਦੇ ਤਾਂ ਆਲਮੋਸਟ ਕਹਿ ਲਓ ਵੀ ਇਹ ਇਕੁਅਲ ਤੇ ਹੀ, ਕੋਈ ਹਾਰ ਜਿੱਤ ਵਾਲੀ ਗੱਲ ਹੀ ਨਹੀਂ ਹੈ। ਤਾਂ ਪਰ ਸਾਨੂੰ ਉਹਨਾਂ ਨੇ ਬਹੁਤ ਬੁਰੀ ਤਰ੍ਹਾਂ ਹਰਾਇਆ ਸੀ। ਤਾਂ ਇਸ ਕਰਕੇ ਜਿਹੜੇ ਪ੍ਰੋਫੈਸ਼ਨਲ ਪਲੇਅਰ ਪ੍ਰੋਪਰ ਉਹਨਾਂ ਕੋਲ ਦੇਖੋ, ਪਲੇਅਰਸ ਵੀ ਵੀਹ ਦੇ ਲਗਭਗ ਅੱਜ ਆਏ ਹੋਣਗੇ, ਉਹਨਾਂ ਨੇ ਵਿੱਚ ਚੇਂਜ ਕਰਕੇ ਵੀ ਪਲੇਅਰਸ ਉਤਾਰੇ। ਸਾਡੇ ਸੇਮ ਪਲੇਅਰਸ ਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੱਚੀ ਦਸ ਪੱਚੀ ਮਿੰਟ ਦੇ ਮੈਚ ਜਿਹੜੇ ਨੇ ਉਹ ਲਗਾਤਾਰ ਖੇਡੇ। ਤਾਂ ਡੈਫੀਨੇਟਲੀ ਫਰਕ ਪੈਂਦਾ, ਪਰ ਇਹ ਦੇਖਣ ਨੂੰ ਮਿਲਿਆ ਵੀ ਕਿਸੇ ਪਾਸਿਓਂ ਸਾਡੀ ਟੀਮ ਜਿਹੜੀ ਹੈ ਉਹ ਘੱਟ ਨਹੀਂ ਹੈ, ਉਹਨਾਂ ਨਾਲ ਮਤਲਬ ਪੂਰਾ ਬਰਾਬਰ ਦੀ ਟੱਕਰ ਹੋਈ।
ਸੋ ਜਿੱਦਾਂ ਕਿ ਅੱਜ ਆਰਮੀ ਦੇ ਨੌਜਵਾਨ ਵੀਰ ਸਾਡੇ ਜੋ ਬੱਚੇ ਖੇਡਣ ਵਾਲੇ, ਉਹਨਾਂ ਦਾ ਜੋ ਹੌਸਲਾ ਅਫਜ਼ਾਈ ਕਰਨ ਆਇਆ ਆਏ ਹਨ, ਸੋ ਉਹਨਾਂ ਬਾਰੇ ਕੀ ਕਹਿਣਾ ਚਾਹੋ?
ਬਹੁਤ ਉਹਨਾਂ ਦਾ ਧੰਨਵਾਦ। ਦੇਖੋ, ਉਹ ਇੱਕ ਪ੍ਰੈਕਟਿਸ ਕਰਾਉਣ ਲਈ ਕੋਚ ਸਾਹਿਬ ਦੀ ਤੇ ਬਾਕੀ ਸਾਰੇ ਕੋਚਿਸ ਦੀ ਰਿਕੁਐਸਟ ਰਿਕੁਐਸਟ ਤੇ ਉਹ ਮਤਲਬ ਮਨਸਾ ਦੇਵੀ ਕੋਲੋਂ ਆਪਦਾ ਵਹੀਕਲ ਆਰਮੀ ਦਾ ਲੈ ਕੇ ਸਾਰੀ ਟੀਮ ਲੈ ਕੇ ਇੱਥੇ ਪਹੁੰਚੇ ਨੇ। ਤਾਂ ਉਹਨਾਂ ਦਾ ਬਹੁਤ ਧੰਨਵਾਦ, ਉਹਨਾਂ ਦੇ ਕੋਚ ਸਾਹਿਬ ਦਾ ਧੰਨਵਾਦ ਤੇ ਉਹਨਾਂ ਦੇ ਜਿਹੜੇ ਵੀ ਇੰਚਾਰਜ ਨੇ ਉਹਨਾਂ ਦਾ ਧੰਨਵਾਦ। ਤੇ ਅੱਗੇ ਨੂੰ ਵੀ ਉਮੀਦ ਕਰਦੇ ਹਾਂ ਵੀ ਇੱਦਾਂ ਦੇ ਹੋਰ ਮੈਚਸ ਦੇਖਣ ਨੂੰ ਮਿਲਦੇ।
ਮੈਨੂੰ ਬੜਾ ਨਜ਼ਾਰਾ ਆਉਂਦਾ। ਅੱਜ ਹੀ ਮੈਂ ਇਹਨੂੰ ਕਿਹਾ, ਮੈਂ ਕਿ ਮੈਨੂੰ ਤਾਂ ਗਰਾਊਂਡ ਦੇਖ ਕੇ ਵੈਸੇ ਹੀ ਤਬੀਅਤ ਪ੍ਰਸੰਨ ਹੋ ਜਾਂਦੀ ਹੈ। ਜੇ ਗਰਾਊਂਡ ਦੇ ਵਿੱਚ ਚੱਲਦਾ ਹੀ ਨਹੀਂ ਗਰਾਊਂਡ, ਉਹ ਕਾਹਦਾ ਗਰਾਊਂਡ ਹੈ ਫਿਰ? ਜੇ ਚੱਲਦਾ, ਜੇ ਉਹਦੇ ਵਿੱਚ ਸਫਾਈ ਨਹੀਂ ਤਾਂ ਉਹ ਗਰਾਊਂਡ ਨਹੀਂ। ਜੇ ਸਫਾਈ ਨਹੀਂ, ਜੇ ਮਾਰਕ ਨਹੀਂ ਹੈ, ਕੋਈ ਬਾਉਂਡਰੀ ਨਹੀਂ, ਤਾਂ ਉਹਦਾ ਕੋਈ ਲਾਭ ਨਹੀਂ ਹੈ ਫਿਰ, ਕੋਈ ਕੋਚ ਨਹੀਂ, ਫਿਰ ਗੇਮ ਗੁਮ ਕੁਛ ਨਹੀਂ ਹੈਗੀ। ਮੈਂ ਤਾਂ ਇਸ ਤਰ੍ਹਾਂ ਦਾ ਇਹਨਾਂ ਨੂੰ ਚਲਾ ਰਿਹਾ, ਜਦੋਂ ਇਹਨਾਂ ਦਾ ਕੋਈ ਹੁਕਮ ਹੋਊਗਾ ਉਸ ਤਰ੍ਹਾਂ ਹੀ ਮੈਂ ਆਉਂਦੇ ਰਹਿਣਾ ਔਰ ਚਲਾਉਂਦੇ ਰਹਿਣਾ।
ਧੰਨਵਾਦ। ਸੋ ਕੋਚ ਸਾਹਿਬ, ਜਿੱਥੇ ਸਾਡੀ ਦੇਸ਼ ਦੀ ਆਰਮੀ ਦੇਸ਼ ਦੀ ਰੱਖਿਆ ਕਰਦੀ ਹੈ, ਸੋ ਉੱਥੇ ਸਰੀਰ ਨੂੰ ਫਿੱਟ ਰੱਖਣ ਲਈ ਖੇਡਾਂ ਵੀ ਜ਼ਰੂਰੀ ਹਨ।
जी जी बिल्कुल सर, खेलने के लिए फिजिकल फिटनेस बहुत ज़रूरी है, जो कि हमारे को बाकी ट्रेनिंग में भी और ऐसे भी मतलब एक मोटिवेशन मिलता है गेम से हमारे को, जिससे कि एक स्पिरिट जो होता है वो हमारे को जब भी हमारा कोई प्रोफेशनल वर्क होता है उसमें भी हमारे को सपोर्ट मिलता है।
ਸੋ ਅੱਜ ਇੱਕ ਫਰੈਂਡਲੀ ਮੈਚ ਕਰਵਾਇਆ ਗਿਆ ਹੈ, ਸੋ ਕਿ ਕਿਸ ਤਰ੍ਹਾਂ ਕਹਿ ਰਹੇ ਹੋ, ਕਿੱਦਾਂ ਦਾ ਲੱਗ ਰਿਹਾ ਸਰ?
नहीं, मैच बहुत बढ़िया हुआ। बच्चों में जो दूसरे बच्चे भी आए थे, जैसे दूसरे जो सिविल के बच्चे थे, आर्मी के बच्चे, दोनों जो आपस में जो दोनों टीमें खेली तो काफ़ी स्पिरिट था दोनों टीमों के बीच में और बहुत अच्छा मैच हुआ।
ਸੋ ਸਾਡੇ ਰਵਿੰਦਰ ਜੀ ਕੋਚ ਸਾਹਿਬ ਹੈ, ਜੋ ਕਿ ਹਜ਼ਾਰਾਂ ਹੀ ਬੱਚਿਆਂ ਨੂੰ, ਸੈਂਕੜੇ ਬੱਚਿਆਂ ਨੂੰ ਕੋਚਿੰਗ ਦੇ ਰਹੇ ਹਨ, ਸੋ ਉਹਨਾਂ ਬਾਰੇ ਕੀ ਕਹਿਣਾ ਚਾਹੋ?
बिल्कुल सर, बहुत बढ़िया काम कर रहे हैं। ये एक मोटिवेशनल है हर किसी के लिए कि अगर बच्चों के लिए इतना कुछ कर रहे हैं ये, तो हर जगह पे ये काम होना चाहिए।
ਸੋ ਕੋਚ ਸਾਹਿਬ, ਅੱਜ ਆਰਮੀ ਵਾਲੇ ਆਪਣੇ ਕੋਚ ਸਾਹਿਬ ਤੁਹਾਡੇ ਨਾਲ ਫਰੈਂਡਲੀ ਮੈਚ ਖੇਲਿਆ ਗਿਆ, ਸੋ ਉਸ ਬਾਰੇ ਕੀ ਕਹਿਣਾ ਚਾਹੋ?
ਸਭ ਤੋਂ ਪਹਿਲਾਂ ਤਾਂ ਮੈਂ ਸੂਬੇਦਾਰ ਸਾਹਿਬ ਦਾ ਧੰਨਵਾਦ ਕਰਦਾ ਕਿ ਸਾਡੇ ਨਾਲ ਮੈਚ ਖੇਡਣਾ। ਅਸੀਂ ਇੱਕ ਵਾਰ ਇਹਨਾਂ ਨੂੰ ਕਾਲ ਕੀਤੀ ਕਿ ਅਸੀਂ ਬੱਚਿਆਂ ਨੂੰ ਮੈਚ ਦਿਖਾਣਾ, ਇਹ ਜਦੇ ਆਪਣੀ ਟੀਮ ਲੈ ਕੇ ਇੱਥੇ ਪਹੁੰਚ ਗਏ, ਉਸ ਵਾਸਤੇ ਨਾ ਧੰਨਵਾਦ ਹੈ। ਤੇ ਗੁਰਪ੍ਰਤਾਪ ਬਾਜਵਾ ਜੀ ਅੱਜ ਆਏ ਸੀਗੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਸਾਡੀ ਜਿਹੜੀ ਨਗਰ ਕੌਂਸਲ ਦੀ ਟੀਮ ਹੈ, ਚਾਹੇ ਸਾਡੇ ਜੀਤੀ ਭਾਜੀ ਨੇ, ਰਮਾਕਾਂਤ ਜੀ, ਉਹਨਾਂ ਦੀ ਵੀ ਸਾਡੇ ਗਰਾਊਂਡ ਨੂੰ ਬਹੁਤ ਸਪੋਰਟ ਹੈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ।
ਸੋ ਅੱਜ ਇੱਕ ਆਰਮੀ ਦਾ ਤੇ ਇੱਕ ਜੋ ਲੋਕਲ ਬੱਚਿਆਂ ਦਾ ਮੈਚ ਖੇਡਿਆ ਗਿਆ, ਸੋ ਕਿੱਦਾਂ ਦਾ ਮੋਟੀਵ ਲੱਗਦਾ ਬੱਚੇ ਨੂੰ, ਕਿੱਦਾਂ ਦਾ ਮਹਿਸੂਸ ਹੁੰਦਾ?
ਬਹੁਤ ਵਧੀਆ ਮੈਚ ਹੋਇਆ, ਜਦ ਕਿ ਸਾਡੇ ਕੋਲ ਥੋੜਾ ਇੱਕ ਪ੍ਰੋਬਲਮ ਸੀਗੀ, ਸਾਡੇ ਕੋਲ ਉਹੀ ਮੁੰਡੇ ਸੀਗੇ ਸੱਤ ਤੇ ਇਹਨਾਂ ਕੋਲ ਚੇਂਜ ਸੀਗੀ, ਲੇਕਿਨ ਫਿਰ ਵੀ ਆਰਮੀ ਦੀ ਟੀਮ ਤਾਂ ਆਰਮੀ ਦੀ ਹੁੰਦੀ ਆ। ਅਸੀਂ ਬਹੁਤ ਵਧੀਆ ਫਾਈਟ ਕਰੀ ਫਿਰ ਵੀ, ਉਹਨਾਂ ਦੀ ਟੀਮ ਤਾਂ ਬਹੁਤ ਤਕੜੀ।
Okay, thank you sir.
Okay.